ਅਵੀਜੋਤ।
ਹਾਂਜੀ।
ਕੀ ਕਰ ਰਹੇ ਹੋ?
ਮੈਂ ਕੰਮ ਜਿਹਾ ਕਰ ਰਿਹਾ ਸੀ।
ਕੰਮ ਕਰ ਰਹੇ ਹੋ?
ਹਾਂਜੀ।
ਕੋਈ ਅੱਜ ਗੱਲ ਸੁਣਾ ਦਿਓ ਵਧੀਆ ਜਿਹੀ।
ਲੋ ਜੀ, ਫਿਰ ਅੱਜ ਮੈਂ ਤੁਹਾਨੂੰ ਇੱਕ ਜ਼ਿੰਦਗੀ ਦਾ ਕੌੜਾ ਸੱਚ ਦੱਸਣ ਜਾ ਰਿਹਾ।
ਦੱਸੋ ਜੀ।
ਇੱਕ ਵਾਰੀ ਇੱਕ ਇਨਸਾਨ ਦੀ ਅਰਥੀ ਜਾ ਰਹੀ ਸੀ। ਪਿੱਛੋਂ ਇੱਕਦਮ ਜੀ ਆਵਾਜ਼ ਆਈ, "ਰੁਕੋ।" ਸਭ ਨੇ ਸੋਚਿਆ ਕਿ ਉਸ ਇਨਸਾਨ ਨੇ ਇਸ ਇਨਸਾਨ ਦੀ ਆਖਰੀ ਵਾਰ ਚਿਹਰਾ ਦੇਖਣਾ ਹੋਵੇਗਾ। ਉਸ ਇਨਸਾਨ ਦਾ ਕਫਨ ਉਤਾਰਿਆ ਤੇ ਬੋਲਿਆ ਕਿ ਤੂੰ ਮੇਰੇ ਨਾਲ ਜਿਸ ਹੱਕ ਲਈ ਸਾਰੀ ਉਮਰ ਲੜਦਾ ਰਿਹਾ, ਕਿ ਉਹ ਹੱਕ ਤੂੰ ਅੱਜ ਨਾਲ ਲੈ ਕੇ ਜਾ ਰਿਹਾ। ਕਿ ਫਿਰ ਇਸ ਕਹਾਣੀ ਤੋਂ ਆਪਾਂ ਨੂੰ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਿਸੇ ਦਾ ਹੱਕ ਖਾਣਾ ਨਹੀਂ ਚਾਹੀਦਾ। ਸਭ ਨੂੰ ਜਿਉਣ ਦਾ ਹੱਕ ਹੈ ਤੇ ਕਿਸੇ ਦਾ ਭਲਾ ਕਰੋ। ਤੇ ਜੇ ਤੁਹਾਨੂੰ ਮੇਰੀ ਇਹ ਸੋਚ ਵਧੀਆ ਲੱਗੀ ਹੋਵੇ ਤਾਂ ਮੈਨੂੰ ਜ਼ਰੂਰ ਦੱਸਣਾ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।